ਔਰ ਜਨਾਬ ਮਸਾਇਆ ਥਾਟ ਦੀ ਤੋਂ ਗੱਲ ਕਰ ਰਹੇ, ਕਹਿੰਦੇ ਥਾਟ ਦੇ ਅੰਦਰ ਅਗਰ ਤੁਸੀਂ ਪਾਪ ਕਰ ਲਿਆ ਤਾਂ ਤੁਸੀਂ ਪਾਪ ਕਰ ਲਿਆ, ਤੁਸੀਂ ਗੁਨਾਹ ਕਰ ਲਿਆ, ਥਾਟ ਦੇ ਅੰਦਰ ਤਾਂ ਗੁਨਾਹ ਹੋ ਗਿਆ। ਥਾਟ ਕਿਹੜੀ ਚੀਜ਼? ਖਿਆਲ। ਕੀ ਚੀਜ਼? ਖਾਦਮ ਖਿਆਲਾਂ ਦੇ ਉੱਤੇ ਡਿਪੈਂਡ ਹੈ, ਇਹ ਵਿਸ਼ਵਾਸੀ ਇਮਾਨਦਾਰ ਖਿਆਲਾਂ ਦੇ ਉੱਤੇ ਡਿਪੈਂਡ ਹੈ, ਉਸਤਾਦ ਖਿਆਲ ਦੇ ਉੱਤੇ ਡਿਪੈਂਡ ਹੈ, ਸ਼ਾਗਿਰਦ ਖਿਆਲ ਦੇ ਉੱਤੇ ਕੀ ਹੈ? ਸਹੀ। ਔਰ ਖੁਦਾ ਥਾਟ ਦੇ ਉੱਤੇ ਰਿਸਰਚ ਕਰਦਾ। ਖੁਦਾ ਕਿਹਦੀ ਥਾਟ? ਐਨੀਮਲਸ ਦੇ ਥਾਟ ਨਹੀਂ, ਪਸ਼ੂ ਪੰਛੀਆਂ ਦੇ ਜਿਹੜੇ ਥਾਟ ਉਹਨਾਂ ਤੇ ਨਹੀਂ, ਕਿਹਦੇ ਥਾਟ ਤੇ? ਔਰ ਖੁਦਾ ਨੇ ਡਿਕਲੇਰੇਸ਼ਨ ਦੇ ਦਿੱਤੀ, ਕਹਿੰਦਾ ਮੇਰੇ ਥਾਟ 'ਚ ਔਰ ਇਹਨਾਂ ਦੇ ਥਾਟ 'ਚ ਬਹੁਤ ਡਿਫਰੈਂਸ ਹੈ। ਜਿਤਨਾ ਕਿ ਜ਼ਮੀਨ ਅਸਮਾਨ ਦਾ ਡਿਫਰੈਂਸ ਆ, ਡਿਸਟੈਂਸ ਆ, ਕਹਿੰਦਾ ਇੰਨਾ ਹੀ ਫਰਕ ਆ ਮੇਰੇ ਥਾਟ 'ਚ ਔਰ ਇਨਸਾਨ ਦੇ ਥਾਟ 'ਚ। ਜਦੋਂ ਰਿਸਰਚ ਕਰ ਚੁੱਕਿਆ ਖੁਦਾ, ਲੰਬੀ ਚੌੜੀ ਰਿਸਰਚ ਕਰਨ ਤੋਂ ਬਾਅਦ ਖੁਦਾ ਨੇ ਡਿਕਲੇਰੇਸ਼ਨ ਦਿੱਤੀ, ਰਿਜ਼ਲਟ ਦਿੱਤਾ, ਕਹਿੰਦਾ ਮੇਰੇ ਥਾਟ 'ਚ ਔਰ ਇਹਨਾਂ ਦੇ ਥਾਟ 'ਚ ਕੀ ਹੈ। ਜਦੋਂ ਥਾਟ ਇਮੈਜੀਨੇਸ਼ਨ ਹੋ ਜਾਣ, ਜਦੋਂ ਥਾਟ ਮਿਲਣ ਲੱਗ ਜਾਣ, ਜਿਨ੍ਹਾਂ ਦੇ ਥਾਟ ਖੁਦਾ ਨਾਲ ਮਿਲਣ ਲੱਗ ਜਾਂਦੇ ਨੇ, ਫਿਰ ਉਹਨਾਂ ਨੂੰ ਇਹ ਆਇਤ ਬੋਲੀ ਗਈ ਹੈ ਕਿ ਮੈਂਨੇ ਕਹਾ ਤੁਮ ਖੁਦਾ ਹੋ। ਫਿਰ ਉਹ ਬੰਦੇ ਤੋਂ ਕੀ ਹੋ ਜਾਂਦੇ ਨੇ? ਖੁਦਾ ਹੋ ਜਾਂਦੇ ਨੇ। ਜਿਨ੍ਹਾਂ ਦੇ ਥਾਟ ਕੀ ਹੋ ਜਾਂਦੇ ਨੇ? ਖੁਦਾ ਨਾਲ ਮਿਲਦੇ ਨੇ। ਬੋਲੋ, ਕਿਹਦੇ ਕਿਹਦੇ ਥਾਟ, ਕਿਹਦੇ ਕਿਹਦੇ ਖਿਆਲ ਖੁਦਾ ਨਾਲ ਮਿਲਦੇ ਨੇ? ਬੋਲੀਏ। ਆਪ ਲੰਮੀ ਚੌੜੀ ਭਗਤੀ ਕਰਕੇ ਆਪਣਾ ਜੀਵਨ ਗਾਲੀ ਜਾਓ, ਜਿੰਨਾ ਗਾਲਣਾ ਆਪਣੇ ਆਪ ਨੂੰ, ਕਹਿੰਦੇ ਪੜ ਪੜ ਗਲਿਆ, ਗਾਲੀ ਜੋ, ਗਾਲਾ ਪੈ ਜਾਣਾ ਤੁਹਾਨੂੰ, ਸਾੜਾ ਪੈ ਜਾਣਾ ਤੁਹਾਨੂੰ, ਪਰ ਮੁਕਤੀ ਨਹੀਂ ਹੋਣੀ। ਮੁਕਤੀ ਹੋਣੀ ਆ ਥਾਟ ਜਦੋਂ ਇਮੇਜੀਨੇਸ਼ਨ, ਜਦੋਂ ਸਾਡੇ ਖਿਆਲ ਖੁਦਾ ਨਾਲ ਮਿਲਣ ਲੱਗ ਗਏ। ਖੁਦਾ ਨੂੰ ਮਿਲਣ ਦਾ ਸਭ ਤੋਂ ਆਸਾਨ ਤਰੀਕਾ ਔਰ ਮੁਸ਼ਕਿਲ ਤਰੀਕਾ ਵੀ ਆ ਔਰ ਆਸਾਨ ਤਰੀਕਾ ਵੀ ਆ ਕਿ ਸਾਡੇ ਉਹਦੇ ਨਾਲ ਕੀ ਮਿਲਣ। ਬਾਕੀ ਮੈਂ ਕਹਿੰਦਾ ਸਭ ਤਮਾਸ਼ਾ ਆ, ਸਭ ਕੀ ਆ? ਸਭ ਢੋਂਗ ਆ, ਜਿੰਨੇ ਮਰਜ਼ੀ ਰਚਾਈ ਜਾਓ, ਸਭ ਪਾਖੰਡ ਆ, ਜਿੰਨੇ ਮਰਜ਼ੀ ਕਰੀ ਜਾਓ, ਜੇ ਕੀ ਨਹੀਂ ਰਲਦੇ ਤੁਹਾਡੇ ਉਹਦੇ ਨਾਲ। ਅਸਲ 'ਚ ਬੀਵੀ ਉਹ ਹੈ ਜਿਹਦੇ ਪਤੀ ਨਾਲ ਕੀ ਰਲਣ, ਅਸਲ 'ਚ ਪਤੀ ਉਹ ਹੈ ਜਿਹਦੇ ਬੀਵੀ ਨਾਲ ਕੀ ਰਲਣ, ਕਲੀਸਿਆ ਉਹ ਹੈ ਜਿਹਦੇ ਹੋਲੀ ਸਪਿਰਿਟ ਰੂਹੁਲ ਕਦੂਸ ਨਾਲ ਕੀ ਰਲਣ।
ਬੜੀਆਂ ਸਿੱਕੇਬੰਦ ਗੱਲਾਂ ਔਰ ਬੜੀਆਂ ਸਿੰਪਲ ਨੇ। ਬਾਕੀ ਸਭ ਤਮਾਸ਼ਾ ਹੈ, ਬਾਕੀ ਕੁਛ ਤਮਾਸ਼ਾਈ ਨੇ। ਤਮਾਸ਼ਾਈ ਬੋਲਦੇ ਤਮਾਸ਼ਾਈ ਤਮਾਸ਼ਾ ਕਰਨ ਵਾਲਿਆਂ ਨੂੰ, ਤੇ ਬਾਕੀ ਸਭ ਤਮਾਸ਼ਬੀਨ ਨੇ, ਕੀ ਵੇਖਣ ਵਾਲੇ। ਸ਼ਾਗਿਰਦ ਉਹ ਹੈ ਜਿਹਦੇ ਗੁਰੂ ਨਾਲ ਕੀ ਰਲਣਾ, ਬੀਵੀ ਉਹ ਹੈ ਜਿਹਦੇ ਪਤੀ ਨਾਲ ਕੀ ਰਲਣਾ। ਔਰ ਸਹੀ ਸਹੀ ਦੇ ਐਂਡ ਤੇ ਬੋਲ ਰਿਹਾ ਮੈਂ, ਕਿਹਦੇ ਐਂਡ ਤੇ? ਐਸਾ ਨਹੀਂ ਕਿ ਪਤੀ ਦੇ ਵਿਚਾਰ ਉਲਟ ਨੇ ਤਾਂ ਬੀਵੀ ਦੇ ਵਿਚਾਰ ਕੀ ਹੋ ਜਾਣ, ਕਿਉਂਕਿ ਸੁਣ ਕੇ ਆਏ ਆ ਜੀ ਕੀ ਰਲਣੇ ਚਾਹੀਦੇ ਨੇ। ਇਹਨੂੰ ਤੇ ਮੰਦਬੁੱਧੀ ਬੋਲਿਆ ਗਿਆ ਨਾ। ਵੈਸੇ ਤਾਂ ਹਨਨੀਆ ਔਰ ਸਫੀਰਾ ਦੇ ਬਹੁਤ ਕੀ ਰਲਦੇ ਨੇ, ਲੇਕਿਨ ਮੌਤ ਦੇ ਐਂਡ ਤੇ ਇਹ ਖਿਆਲ ਰਲਣ ਦਾ ਮਤਲਬ ਕੀ ਆ? ਅੱਗੇ ਮੌਤ ਆ, ਅੱਗੇ ਮੌਤ ਦਾ ਗੱਡਾ ਆ। ਖਿਆਲ ਨਹੀਂ ਰਲ ਰਹੇ ਸਾਡੇ। ਦੁਆ ਦਾ ਰੌਲਾ ਬਹੁਤ ਆ, ਭਜਨ ਬੰਦਗੀ ਦਾ ਰੌਲਾ ਬਹੁਤ ਆ, ਲੇਕਿਨ ਕੀ ਨਹੀਂ ਆ। ਜਦੋਂ ਖਿਆਲ ਰਲ ਜਾਂਦੇ ਨੇ, ਖਿਆਲ ਇਮੇਜਿਨੇਸ਼ਨ ਹੋ ਜਾਂਦੇ ਨੇ ਇੱਕ ਦੂਜੇ ਨਾਲ, ਖਿਆਲਾਂ ਦੀ ਅਟੈਚਮੈਂਟ ਹੋ ਜਾਂਦੀ ਆ, ਫਿਰ ਹਰ ਪਾਸੇ, ਹਰ ਪਾਸੇ, ਹਰ ਪਾਸੇ, ਜ਼ਿੰਦਗੀ ਦੇ ਹਰ ਕੋਨੇ, ਹਰ ਨੁੱਕੜ ਦੇ ਵਿੱਚ ਇੱਕ ਅਜੀਬ ਕਿਸਮ ਦੀ ਸ਼ਾਂਤੀ ਬੰਦੇ ਨੂੰ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡੇ ਅੰਦਰ ਸ਼ਾਂਤੀ ਨਹੀਂ ਹੈ, ਇਹਦਾ ਮਤਲਬ ਤੁਹਾਡੇ ਥਾਟ ਨਹੀਂ ਰਲ ਰਹੇ, ਬੇਚੈਨ।